ਸਰ, ਬੁਢਲਾਡਾ ਸ਼ਹਿਰ ਦੇ ਵਿੱਚ ਦਿਨ ਪਰ ਦਿਨ ਚੋਰੀਆਂ ਦਾ ਮਾਮਲਾ ਵੱਧਦਾ ਜਾ ਰਿਹਾ ਹੈ ਅਤੇ ਫੇਸਬੁੱਕ 'ਤੇ ਦੇਖਣ 'ਚ ਆਇਆ ਕਿ ਕੰਬਲੀ ਚੋਰ ਦੇ ਨਾਮ 'ਤੇ ਬੁਢਲਾਡਾ ਸ਼ਹਿਰ ਮਸ਼ਹੂਰ ਹੁੰਦਾ ਜਾ ਰਿਹਾ, ਤਾਂ ਕੀ ਕਹਿਣਾ ਚਾਹੋਗੇ ਸਰ?
ਅ, ਬਿਲਕੁਲ ਜੀ, ਤੁਹਾਡੀ ਗੱਲ ਠੀਕ ਹੈਗੀ। ਕੰਬਲੀ ਚੋਰ ਦੇ ਨਾਂ ਤੋਂ ਪਿੱਛੇ ਜੇ ਸ਼ਹਿਰ ਦੇ ਵਿੱਚ, ਬੁਢਲਾਡਾ ਸ਼ਹਿਰ ਦੇ ਵਿੱਚ ਕਿਸੇ ਵਿਅਕਤੀ ਨੇ ਦਹਿਸ਼ਤ ਫੈਲਾ ਰੱਖੀ ਸੀ। ਉਹ ਲਗਾਤਾਰ ਇੱਕੋ ਪੈਟਰਨ ਦੇ ਤਹਿਤ ਆਉਂਦਾ ਸੀ, ਕੋਈ ਕੰਬਲੀ ਪਾ ਕੇ ਆਉਂਦਾ ਸੀ, ਜਿਹਦੇ ਘਰੇ ਚੋਰੀ ਕਰ ਰਿਹਾ ਤੇ ਉਹਦੀ ਚਾਦਰ ਜਾਂ ਕੰਬਲੀ ਲੈ ਕੇ ਜਾਂਦਾ ਸੀ। ਸੋ ਲੋਕਾਂ ਨੇ ਉਹਦਾ ਪੱਕਾ ਨਾਂ ਰੱਖਤਾ ਕੰਬਲੀ ਚੋਰ। ਸੋ ਇਹਦੇ ਤਹਿਤ ਕਾਰਵਾਈ ਕਰਦੇ ਹੋਏ ਐਸਐਸਪੀ ਮਾਨਯੋਗ ਭਾਗੀਰਥ ਮੀਨਾ ਜੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਮਾਨਸਾ ਪੁਲਿਸ ਲਗਾਤਾਰ ਇਹਦੇ ਹੇਠ ਕੰਮ ਕਰ ਰਹੀ ਸੀ। ਉਸੇ ਲੜੀ ਤਹਿਤ ਸਿਟੀ ਬੁਢਲਾਡਾ ਦੇ ਐਸਐਚਓ ਭਗਵੰਤ ਸਿੰਘ, ਇਹਨਾਂ ਦੀ ਟੀਮ ਨੇ ਰੈਗੂਲਰਲੀ ਇਸ ਤੇ ਵਾਚ ਰੱਖੀ ਹੋਈ ਸੀ, ਖੁਫੀਆ ਸੋਰਸਿਸ ਲਾਏ ਹੋਏ ਸੀ ਤੇ ਉਹਦੇ ਤਹਿਤ ਸਾਨੂੰ ਇਹਦੇ ਵਿੱਚ ਇੱਕ ਵੱਡੀ ਕਾਮਯਾਬੀ ਮਿਲੀ ਹੈ ਕੱਲ ਕਿ ਇਹ ਜਿਹੜਾ ਅ, ਕੰਬਲੀ ਚੋਰ ਦਾ ਗਰੁੱਪ ਸੀ, ਉਹ ਅਸੀਂ ਕੱਲ ਰਾਤ ਨੈਬ ਕਰ ਲਿਆ। ਸੋ ਇਹਦੇ ਵਿੱਚ ਸਾਨੂੰ ਪਤਾ ਲੱਗਿਆ ਕਿ ਇਹਨਾਂ ਨੇ ਪਿਛਲੇ ਪੰਦਰਾਂ ਅਗਸਤ ਤੋਂ ਲੈ ਕੇ ਹੁਣ ਤੱਕ ਤਕਰੀਬਨ ਪੰਜ ਦੇ ਨੇੜੇ ਚੋਰੀਆਂ ਕੀਤੀਆਂ। ਸੋ ਇਹਨਾਂ ਵਿਅਕਤੀਆਂ ਦੇ ਨਾਮ ਹੈਗੇ ਜੀ ਅ, ਸਾਗਰ ਸਿੰਘ, ਨਾਜਰ ਸਿੰਘ ਤੇ ਗਗਨਦੀਪ ਸਿੰਘ। ਸੋ ਜੋ ਇਹਨਾਂ ਦੇ ਅ, ਕੋਲੋਂ ਰਿਕਵਰੀ ਹੋਈ, ਉਹ ਚੌਵੀ ਸੌ ਰੁਪਇਆ ਕੈਸ਼ ਤੇ ਇੱਕ ਕਾਲੇ ਰੰਗ ਦਾ ਪਲੈਟੀਨਾ ਮੋਟਰਸਾਈਕਲ। ਅ, ਇਹ ਮੈਂ ਤੁਹਾਨੂੰ ਵਾਰਦਾਤ ਦੱਸ ਦਿੰਦਾ ਕਿ ਸਾਨੂੰ ਕੱਲ ਸ਼ਾਮ ਨੂੰ ਇਨਫੋਰਮੇਸ਼ਨ ਮਿਲੀ ਸੀ ਖੁਫੀਆ ਸੋਰਸਿਸ ਤੋਂ ਕਿ ਇਹ ਜਿਹੜੇ ਵਿਅਕਤੀ ਹੈਗੇ ਆ, ਉਹ ਸਾਨੂੰ ਆਈਟੀਆਈ ਚੌਂਕ ਕੋਲੇ ਮਿਲ ਸਕਦੇ ਆ। ਸੋ ਉਸੇ ਤਹਿਤ ਹੀ ਇਮੀਡੀਏਟ ਕਾਰਵਾਈ ਕਰਦੇ ਹੋਏ ਐਸਐਚਓ ਸਿਟੀ ਬੁਢਲਾਡਾ ਨੇ ਆਪਣੀ ਟੀਮ ਉੱਥੇ ਭੇਜੀ, ਉੱਥੇ ਨਾਕਾ ਲਗਾਇਆ ਤੇ ਇਹਨਾਂ ਨੂੰ ਮੋਟਰਸਾਈਕਲ ਤੇ ਨੈਬ ਕਰ ਲਿਆ ਗਿਆ ਸੀ।
ਜੀ, ਤਾਂ ਸਰ, ਸ਼ਹਿਰ ਦੇ ਵਿੱਚ ਸੀਸੀਟੀਵੀ ਕੈਮਰੇ ਨਾ ਹੋਣ ਕਾਰਨ ਕਾਫੀ ਪਰੇਸ਼ਾਨੀਆਂ ਤੁਹਾਨੂੰ ਵੀ ਝੱਲਣੀਆਂ ਪੈ ਰਹੀਆਂ, ਲੋਕਾਂ ਤੋਂ ਕੀ ਸਹਿਯੋਗ ਦੀ ਮੰਗ ਕਰਦੇ ਹੋ?
ਨਹੀਂ ਨਹੀਂ, ਕੋਈ ਐਸ ਸੀਸੀਟੀਵੀਜ਼ ਨਾਲ ਸਾਨੂੰ ਕੋਈ ਪਰੇਸ਼ਾਨੀ ਨਹੀਂ ਹੈ, ਸਗੋਂ ਇਹ ਸਾਡੀ ਹੈਲਪ ਲਈ ਹੈ। ਤੇ ਮੈਂ ਸਾਰੇ ਸ਼ਹਿਰ ਵਾਸੀਆਂ ਦਾ, ਮੈਂ ਤਾਂ ਖੈਰ ਕਹੂੰਗਾ, ਇਸ ਚੀਜ਼ ਲਈ ਧੰਨਵਾਦ ਵੀ ਕਰਦਾ ਕਿ ਸਾਨੂੰ ਉਹ ਫੁਟੇਜਿਸ ਰਾਹੀਂ ਹੀ ਸੁਰਾਗ ਮਿਲਿਆ ਕਿ ਇਹ ਬੰਦਾ ਰੈਗੂਲਰਲੀ ਕੰਬਲੀ ਲੈ ਕੇ ਚੋਰੀਆਂ ਕਰ ਰਿਹਾ। ਤੋ ਉਹ ਸੁਰਾਗ ਦੇ ਤਹਿਤ ਅਸੀਂ ਆਪਦੇ ਸੋਰਸਿਸ ਲਾਏ ਸੀ, ਖੁਫੀਆ ਸੋਰਸਿਸ ਲੱਗੇ ਹੋਏ ਸੀਗੇ ਤੇ ਉਹਨਾਂ ਤੋਂ ਸਾਨੂੰ ਇਨਫੋਰਮੇਸ਼ਨ ਟਰੈਕ ਹੋਈ ਕਿ ਇਹ ਜਿਹੜਾ ਕੰਬਲੀ ਚੋਰ ਹੈ, ਤੁਹਾਨੂੰ ਮਤਲਬ ਇੱਥੇ ਆਈਟੀਆਈ ਚੌਂਕ 'ਚ ਨਾਕਾ ਲਾਉਂਗੇ ਤਾਂ ਉੱਥੇ ਮਿਲ ਸਕਦਾ ਹੈ। ਉਸੇ ਇਨਫੋਰਮੇਸ਼ਨ ਤਹਿਤ ਹੀ ਮਿਲੀ। ਤੇ ਜਿਵੇਂ ਤੁਸੀਂ ਸਵਾਲ ਕੀਤਾ ਕਿ ਸ਼ਹਿਰ ਵਾਸੀਆਂ ਨੂੰ ਕੀ ਮੈਸੇਜ ਹੈ, ਸੋ ਸ਼ਹਿਰ ਵਾਸੀਆਂ ਨੂੰ ਮੇਰਾ ਇਹੀ ਮੈਸੇਜ ਹੈ ਕਿ ਡਰਾਉਣ ਡਰਨ ਦੀ, ਘਬਰਾਉਣ ਦੀ ਕੋਈ ਜ਼ਰੂਰਤ ਨਹੀਂ ਹੈ। ਜਿਹੜੀ ਮਾਨਸਾ ਪੁਲਿਸ ਹੈ, ਤੁਹਾਡੀ ਸੁਰੱਖਿਆ ਲਈ ਮੁਸਤੈਦ ਹੈ। ਤੁਸੀਂ ਸਾਡੀ ਹੈਲਪ ਕਰੋ। ਜਿਵੇਂ ਇਹ ਫੁਟੇਜਿਸ ਦੇ ਵਿੱਚ ਮੈਂ ਅ, ਸਾਰੇ ਸਿਟੀਜ਼ਨਸ ਦਾ ਧੰਨਵਾਦ ਵੀ ਕਰਦਾ, ਉਹਨਾਂ ਨੇ ਸਾਨੂੰ ਫੁਟੇਜਿਸ ਦਿੱਤੀਆਂ, ਉਹਦੇ ਤਹਿਤ ਅਸੀਂ ਕਾਰਵਾਈ ਕਰਦੇ ਹੋਏ ਨੈਬ ਵੀ ਕਰ ਲਿਆ। ਤੇ ਅੱਗੇ ਤੋਂ ਵੀ ਮੈਂ ਕਹੂੰਗਾ ਕਿ ਅ, ਪੁਲਿਸ ਨਾਲ ਕੋਆਪਰੇਸ਼ਨ ਕਰਨ ਤਾਂ ਕਿ ਆਪਾਂ ਇਸ ਸ਼ਹਿਰ ਨੂੰ ਇੱਕ ਪੀਸਫੁਲ ਸਿਟੀ ਦੇ ਅ, ਰੂਪ ਦੇ ਵਿੱਚ ਉਭਾਰ ਕੇ ਲਿਆਈਏ।
ਸਰ, ਇਹਨਾਂ ਨੇ ਕਿੰਨੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ?
ਜੀ, ਇਹਨਾਂ ਨੇ ਅ, ਜੋ ਸਾਡੀ ਮੁੱਢਲੀ ਹਜੇ ਤਫਤੀਸ਼ ਮੁਕੰਮਲ ਲਿਆਂਦੀ ਹੈ ਅਸੀਂ, ਤੇ ਉਹਦੇ 'ਚ ਇਹ ਪੰਜ ਚੋਰੀਆਂ ਸਾਡੇ ਕੋਲੇ ਅ, ਪਤਾ ਲੱਗੀਆਂ। ਦੋ ਇਹਨਾਂ ਨੇ ਪੀਰਖਾਨੇ ਦੇ ਏਰੀਏ ਦੇ ਵਿੱਚ ਕੀਤੀਆਂ, ਅ, ਇੱਕ ਵਾਰਡ ਨੰਬਰ ਪੰਜ ਦੇ ਵਿੱਚ ਵਿਨੈ ਕੁਮਾਰ ਨੇ ਉਹਨਾਂ ਦੇ ਘਰ ਚੋਰੀ ਕੀਤੀ ਹੈ ਔਰ ਇੱਕ ਅ, ਵਾਰਡ ਨੰਬਰ ਅੱਠ ਦੇ ਵਿੱਚ ਗੁਰਦੁਆਰਾ ਸਾਹਿਬ ਨੇ ਦੋ ਉਸ ਜਗ੍ਹਾ ਚੋਰੀ ਕੀਤੀ ਹੈ।
ਪਹਿਲਾਂ ਵੀ ਕੋਈ ਵਾਰਦਾਤਾਂ ਇਹਨਾਂ ਨੇ ਕ- ਕੀਤੀਆਂ ਨੇ ਇਸ ਤਰ੍ਹਾਂ ਪਹਿਲਾਂ ਕੋਈ ਇਨਵੈਸਟੀਗੇਸ਼ਨ ਦੇ ਵਿੱਚ ਆਇਆ?
ਦੇਖੋ ਜੀ, ਇਨਵੈਸਟੀਗੇਸ਼ਨ ਫਿਲਹਾਲ ਦੇ ਵਿੱਚ ਇੰਨਾ ਹੀ ਸਾਨੂੰ ਪਤਾ ਲੱਗਿਆ। ਸੋ ਫਰਦਰ ਇਨਵੈਸਟੀਗੇਸ਼ਨ ਦੇ ਵਿੱਚ ਜੇ ਕੁਝ ਨਵੇਂ ਤੱਥ ਸਾਹਮਣੇ ਆਉਂਦੇ ਆ, ਹੋਰ ਕੋਈ ਚੋਰੀਆਂ ਸਾਹਮਣੇ ਆਉਂਦੀਆਂ, ਤਾਂ ਉਹ ਵੀ ਤੁਹਾਡੇ ਨਾਲ ਸ਼ੇਅਰ ਕੀਤੀਆਂ ਜਾਣਗੀਆਂ।
ਸਰ, ਜਿਵੇਂ I T ਚੌਂਕ ਹੋ ਗਿਆ, ਮੇਨ ਚੌਕ ਹੋ ਗਿਆ, ਜਿਵੇਂ ਫੁਹਾਰਾ ਚੌਕ ਹੋ ਗਿਆ, ਤਾਂ ਇੱਦਾਂ ਦੇ ਚੌਕਾਂ ਦੇ ਵਿੱਚ ਵੀ ਸਰ ਕੈਮਰੇ ਦੀ, ਸੀ ਸੀ ਟੀ ਵੀ ਦੀ ਬੜੀ ਪ੍ਰੋਬਲਮ ਹੈਗੀ ਆ। ਤਾਂ ਅਸੀਂ ਆਪਣੇ ਵੱਲੋਂ ਬੇਨਤੀ ਕਰਦੇ ਹਾਂ ਕਿ ਜਾਂ ਤੁਸੀਂ ਮਤਲਬ ਬੇਨਤੀ ਕ ਅਤੇ ਆਪਣਾ ਉਹ ਜ਼ਰੂਰ ਉੱਥੇ ਸੀ ਸੀ ਟੀ ਵੀ ਕੈਮਰੇ ਲੱਗੇ ਜਾਣ ਤਾਂ ਜੋ ਹੋਰ ਵੀ ਤੁਹਾਨੂੰ ਹੈਲਪ ਜਿਹੜੀ ਉਹ ਮਿਲ ਸਕਦੀ ਹੈ ਜੀ।
ਨਹੀਂ, ਬਿਲਕੁਲ ਜੀ, ਤੁਹਾਡਾ ਅ, ਬਿਲਕੁਲ ਵੈਲਿਡ ਪੁਆਇੰਟ ਹੈ। ਸੋ ਇਹਦੇ ਸੰਬੰਧੀ ਮੈਂ ਤੁਹਾਨੂੰ ਇੱਕ ਅ, ਛੋਟਾ ਜਿਹਾ ਅਪਡੇਟ ਹੋਰ ਦੇ ਦਾਂ ਕਿ ਡੀਜੀਪੀ ਸਾਹਿਬ ਨੇ ਪਿੱਛੇ ਜੇ ਇੱਕ ਅ, ਮੁਹਿੰਮ ਚਲਾਈ ਸੀ ਕਿ ਸੀਸੀਟੀਵੀ ਕੈਮਰਾਜ਼ ਜਿਹੜੇ ਹੈਗੇ ਉਹਨਾਂ ਦੀ ਚੈਕਿੰਗ ਕਰਵਾਈ ਗਈ ਸੀ। ਸੋ ਸਾਰੇ ਚੈਕਿੰਗ ਕਰਕੇ ਅਸੀਂ ਦੇਖਿਆ ਕਿੰਨੇ ਠੀਕ ਹੈ, ਕਿੰਨੇ ਖਰਾਬ ਹੈ ਜਾਂ ਕਿੱਥੇ ਰਿਕੁਆਇਰਮੈਂਟ ਹੈ। ਜੋ ਨਵੀਂ ਕੈਮਰਿਆਂ ਦੀ ਰਿਕੁਆਇਰਮੈਂਟ ਹੈ, ਉਹ ਵੀ ਅਸੀਂ ਆਲਰੇਡੀ ਟੇਕ ਅਪ ਕਰ ਚੁੱਕੇ ਹਾਂ। So further police department government ਨਾਲ ਟੇਕ ਅਪ ਟੇਕ ਅਪ ਕਰਕੇ ਤੇ ਇਹਦੇ ਤੇ ਹੋਰ ਮਤਲਬ ਫਰਦਰ ਐਕਸ਼ਨ ਲਿਆ ਜਾਊਗਾ।
ਤੋਂ ਦੇਸ਼ ਵਿਦੇਸ਼ ਅਤੇ ਲੋਕਲ ਸ਼ਹਿਰਾਂ ਦੀਆਂ ਤਰੋ ਤਾਜ਼ੀਆਂ ਖਬਰਾਂ ਦੇਖਣ ਦੇ ਲਈ ਸਾਡਾ ਇਹ YouTube channel Jan Kalyan T V ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਨਾਲ ਹੀ ਬੈਲ ਆਈਕਨ we on ਕਰ ਦਿਓ, ਤਾਂ ਕਿ ਜਦੋਂ ਵੀ ਅਸੀਂ ਨਵੀਂ ਤੋਂ ਨਵੀਂ ਕੋਈ ਨਿਊਜ਼ ਅਪਲੋਡ ਕਰੀਏ ਤਾਂ ਉਹਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚ ਜਾਏ। ਸੋ ਸਬਸਕ੍ਰਾਈਬ ਜਨ ਕਲਿਆਣ ਟੀਵੀ।